ਕੱਲ੍ਹ ਬੱਸ ਵਾਲੇ ਨੇ ਮਾਰੀ ਬਾਈਕ 'ਤੇ ਬੱਸ ਸ਼ਰਾਬ ਪੀਤੀ ਸੀ ਬੱਸ ਵਾਲੇ ਨੇ, ਤੇਜ਼ ਬੱਸ ਲਿਆ ਭਜਾ ਕੇ ਅਤੇ ਬਾਈਕ ਉੱਤੇ ਲੈ ਗਿਆ।
ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ। ਤੇ ਹੁਣ ਘਰ ਦੇ ਕੀ ਹਾਲਾਤ ਆ ਮਾਤਾ ਜੀ? ਘਰ ਦੇ ਕੀ ਹਾਲਾਤ ਆ ਮਾਤਾ ਜੀ? ਮਾਤਾ ਜੀ, ਘਰ ਦੇ ਕੀ ਹਾਲਾਤ ਨੇ?
ਹਾਲਾਤ ਦੇ ਪਤੀ ਤਾਂ ਮੇਰੇ ਹੈ ਨਹੀਂ ਗੇ, ਮਨਜੋਤ ਦੇ ਸਿਰ 'ਤੇ ਸੀ, ਘਰ ਦਾ ਗੁਜ਼ਾਰਾ ਚੱਲਦਾ।
ਮਨਜੋਤ ਕਿਆ ਕਰਦਾ ਜੀ, ਪੜ੍ਹਦਾ ਸੀ?
ਪੜ੍ਹਦਾ ਵੀ ਆ ਬਠਿੰਡੇ ਅਤੇ ਥੋੜ੍ਹੇ ਕੁ ਚਿਰ ਆਹ 2 ਕੁ ਹਫ਼ਤਿਆਂ ਤੋਂ ਆਇਆ ਸੀਗਾ, ਛੁੱਟੀਆਂ ਸੀਗੀਆਂ।
ਹਾਂਜੀ। ਕੋਈ ਤੁਹਾਡੇ ਹੋਰ ਬੱਚੇ ਵੀ ਹੈ ਕਿ ਇਕੱਲਾ ਹੀ ਸੀਗਾ?
ਨਹੀਂ, ਇਕੱਲਾ ਹੀ ਆ।
ਇੱਕੋ ਹੀ ਬੇਟਾ ਜੀ?
ਹਾਂਜੀ।
ਤੇ ਇਹ ਪੇਪਰ ਖਤਮ ਕਰਕੇ ਆਇਆ ਸੀਗਾ?
ਹਾਂਜੀ।
ਤੇ ਕੰਮ ਕਰਦਾ ਸੀਗਾ ਹੁਣ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਾਂ ਜਿਹੜੇ ਸਮਾਜ ਸੇਵੀ ਨੇ?
ਉਹ ਸਾਡੀ ਮਦਦ ਕੀਤੀ ਜਾਵੇ, ਮੇਰਾ ਬੱਚਾ ਠੀਕ ਹੋ ਜਾਵੇ।
ਇੱਧਰ ਸਾਹਮਣੇ ਦੇਖਣਾ ਰੋਲ। ਕਿਆ ਨਾਮ ਹੈ ਤੁਹਾਡਾ?
ਮੇਰਾ ਭਾਜੀ ਗੌਰਵ ਆ।
ਗੌਰਵ ਜੀ, ਇਹ ਮਨਜੋਤ ਕਿਆ ਲੱਗਦਾ ਤੁਹਾਡਾ?
ਮਨਜੋਤ ਆਪਣਾ ਫਰੈਂਡ ਹੀ ਆ ਭਾਜੀ।
ਤੁਹਾਡੇ ਨਾਲ ਕੰਮ ਕਰਦਾ ਜੀ?
ਹਾਂ, ਜਿੱਦਾਂ ਅਸੀਂ ਪਾਰਟ ਟਾਈਮ ਆਉਂਦੇ ਹਾਂ ਨਾ ਜਾਂ ਕਦੀ ਉੱਦਾਂ ਦਾ ਉਹਦੇ 'ਚ ਆਉਂਦਾ ਹੈ ਸਾਡਾ zomato 'ਚ ਅਤੇ ਹਾਂਜੀ।
ਤੇ ਕੀ ਹਾਲਾਤ ਨੇ ਘਰ ਦੇ?
ਹਾਲਾਤ ਭਾਜੀ ਬਹੁਤ ਮਾੜੇ ਆ, ਤੁਸੀਂ ਦੇਖ ਹੀ ਸਕਦੇ ਮਾਤਾ ਜੀ ਨੂੰ ਜਿਵੇਂ ਹੈ ਨਾ, ਅਤੇ ਤਦੇ ਅਸੀਂ ਸਾਰੇ ਜਾਣੇ ਖੜ੍ਹੇ ਅਤੇ ਕਹਿੰਦੇ ਜਿੰਨੀ ਸਪੋਰਟ ਕਰ ਸਕਦੇ ਕਰੋ, ਕਿਉਂਕਿ ਗੌਰਮੈਂਟ ਦੀ ਬੱਸ ਆ, ਜਿੰਨਾ ਐਕਸੀਡੈਂਟ ਹੋਇਆ, ਠੀਕ ਆ ਜੀ, ਉਹ ਤਾਂ ਆਪਣੀ ਗਲਤੀ ਮੰਨ ਨਹੀਂ ਰਹੇ, ਉਹ ਤਾਂ ਕਹਿ ਰਹੇ ਕਿ ਮੁੰਡਾ ਗਲਤ ਆ ਜੀ। ਮੁੰਡਾ ਅਸੀਂ ਮੰਨਦੇ, ਚਲੋ ਉਹਨਾਂ ਨੇ ਕਿਹਾ ਰੋਂਗ ਸਾਈਡ ਆਇਆ ਸੀ, ਇੰਨੀ ਗੱਲ ਮੰਨਦੇ ਆ ਜੀ, ਕਿਉਂਕਿ ਰੋਂਗ ਸਾਈਡ ਸੀਗਾ, ਪਰ ਡਰਾਈਵਰ ਵੀ ਸਿੱਧੀ ਬੱਸ ਲੈ ਕੇ ਆ ਰਿਹਾ, ਉਹਨੂੰ ਇੰਨਾ ਤਾਂ ਦਿਖ ਰਿਹਾ ਕਿ ਮੇਰੇ ਸਾਹਮਣੇ ਕੋਈ ਆ ਰਿਹਾ ਨਾ, ਉਹਨੇ ਦੇਖਿਆ ਨਹੀਂ। ਅਗਰ ਚਲੋ ਠੀਕ ਆ, ਅਸੀਂ ਇਹ ਵੀ ਮੰਨਦੇ ਹਾਂ ਕਿ ਉਹ ਸਾਹਮਣੇ ਆ ਵੀ ਗਿਆ ਨਾ, ਅਗਰ ਮੁੰਡਾ ਵੀ ਤੇਜ਼ ਹੁੰਦਾ ਤਾਂ ਇੰਨੀ ਬਾਈਕ ਬੱਸ ਦੇ ਥੱਲੇ ਨਹੀਂ ਵੜਨੀ ਸੀ ਜਿੰਨੀ ਵੜ ਗਈ, ਔਰ ਬੱਸ ਕਾਫੀ ਘੜੀਸ ਕੇ ਵੀ ਲੈ ਕੇ ਗਈ ਆ, ਠੀਕ ਹੈ। ਉਹਦਾ ਸਿਰ ਵੀ ਡੈਮੇਜ ਹੋਇਆ, ਉਹਦੇ ਪੈਰ ਦੀਆਂ ਹੱਡੀਆਂ ਟੁੱਟ ਚੁੱਕੀਆਂ ਲੜਕੇ ਦੀਆਂ, ਚੈਸਟ ਵੀ ਹੱਡੀ ਟੁੱਟ ਚੁੱਕੀ ਆ। ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਡਾਕਟਰ ਸਾਹਿਬ ਕਹਿੰਦੇ ਦੇਖੋ ਜੀ 6 ਤੋਂ 7 ਦਿਨ ਤਾਂ ਹਾਲੇ ਹੋਸ਼ ਆਉਣ ਨੂੰ ਲੱਗਣਗੇ ਜੀ, ਹੋਸ਼ ਆਉਣ ਤੋਂ ਬਾਅਦ ਅਸੀਂ ਦੱਸ ਸਕਦੇ ਕਿ ਲੜਕੇ ਦੀ ਕੀ ਕੰਡੀਸ਼ਨ ਆ, ਠੀਕ ਹੈ ਜੀ। ਹਾਲੇ ਉਹ ਲੜਕੇ ਨਾਲ ਕੁਛ ਨਹੀਂ ਕਰ ਰਹੇ, ਲੜਕਾ ਐਡਮਿਟ ਪਿਆ ਆ, ਸੀਰੀਅਸ ਆ। ਅਤੇ ਘਰ ਦੇ ਬਹੁਤ ਮਾੜੇ ਹਾਲਾਤ ਆ, ਫਾਦਰ ਸਾਹਿਬ ਹੈ ਨਹੀਂ, ਮਾਮਾ ਜੀ ਉਹਨਾਂ ਦੀ ਲੱਤ ਕੱਟੀ ਹੋਈ ਆ, ਉਹ ਉੱਤੇ ਆਏ ਚੇਅਰ ਕਾਰ 'ਤੇ, ਮਦਰ ਜੀ ਆ, ਮਦਰ ਜੀ ਉੱਦਾਂ ਨਹੀਂ ਹੈਗੇ, ਠੀਕ ਆ ਜੀ, ਉਹ ਕਿਸੇ ਨਾਲ ਬੋਲ ਨਹੀਂ ਰਹੇ, ਰਾਤ ਦੀ ਰੋਟੀ ਨਹੀਂ ਖਾਧੀ, ਕੁਛ ਵੀ ਨਹੀਂ ਖਾਧਾ ਪੀਤਾ ਜੀ।
ਘਰ ਦੇ ਕਹਿੰਦੇ ਬਹੁਤ ਮਾੜੇ ਹਾਲਾਤ ਹੈ, ਫਾਦਰ ਸਾਹਿਬ ਵੀ ਹੈ ਨਹੀਂ। ਕੀ ਕੀ ਕਹਿਣਾ ਚਾਹੁੰਦੇ ਹੋ ਸਮਾਜ ਸੇਵੀਆਂ ਨੂੰ ਜਾਂ ਜਿਹੜੇ
ਅਸੀਂ ਤਾਂ ਇਹੀ ਮੰਗ ਕਰਨਾ ਚਾਹੁੰਦੇ ਕਿ ਜਿੰਨੀ ਤੋਂ ਜਿੰਨੀ ਇਹਨਾਂ ਦੀ ਹੈਲਪ ਹੋ ਸਕਦੀ ਉਨੀ ਕੀਤੀ ਜਾਵੇ, ਸਾਡੇ ਵੱਲੋਂ ਜਿੰਨੀ ਹੋਏਗੀ ਅਸੀਂ ਕਰਾਂਗੇ। ਬਾਕੀ ਬੱਸ ਵਾਲਿਆਂ ਨੂੰ ਕਿਹਾ ਜਾਵੇ, ਠੀਕ ਆ ਸਰ, ਪੰਜਾਬ ਰੋਡਵੇ ਦੀ ਬੱਸ ਆ, ਤੁਹਾਨੂੰ ਪਤਾ ਹੀ ਹੈ ਬਾਕੀ ਜੀ।
ਤੇ ਬੱਸ ਵਾਲਾ ਆਇਆ ਇੱਥੇ ਕੋਈ ਪੁਲਿਸ ਵਾਲਾ ਆਇਆ ਕਿ ਨਹੀਂ?
ਸਰ ਬੱਸ ਵਾਲਾ 5 ਮਿੰਟ ਆਇਆ ਸੀਗਾ, ਉਹ ਵੀ ਆ ਕੇ ਆਪਣਾ ਗੱਲ ਗੁੱਲ ਕਰਕੇ ਜਿੱਦਾਂ ਕਹਿ ਲਓ ਕਿ ਆਪਣੀ ਕਾਰਵਾਈ ਪਾਉਣ ਆਉਂਦਾ ਨਾ ਬੰਦਾ, ਮੈਨੂੰ ਤਾਂ ਉਹ ਵੀ ਡਰਿੰਕ 'ਚ ਲੱਗ ਰਿਹਾ ਸੀ, ਠੀਕ ਆ ਸਰ, ਮੈਂ ਤਾਂ ਸਾਫ਼ ਕਹਿਣਾ ਜੀ ਜਿਹੜੀ ਜੀ ਗੱਲ ਹੈਗੀ, ਬਾਕੀ ਰੱਬ ਵੱਲੋਂ ਹੋ ਗਿਆ ਕਿ ਹੈ ਜਾਂ ਨਹੀਂ, ਅਸੀਂ ਉਹ ਕਹਿ ਨਹੀਂ ਸਕਦੇ ਹੈ ਨਾ। ਅਤੇ ਬਾਕੀ ਰਹੀ ਗੱਲ ਸਰ, ਪੁਲਿਸ ਵਾਲਾ ਇਸ ਵੇਲੇ ਕੋਈ ਵੀ ਨਹੀਂ ਆਇਆ, ਫੋਨ ਆਏ ਆ ਸਰ, ਫੋਨਾਂ 'ਤੇ ਗੱਲ ਹੋ ਰਹੀ ਆ, ਫੋਨਾਂ 'ਤੇ ਸਰ ਗੱਲ ਕਰਨ ਦਾ ਕੀ ਫਾਇਦਾ? ਅਗਰ ਫੋਨ 'ਤੇ ਹੀ ਗੱਲ ਕਰਨੀ ਹੋਵੇ, ਅਸੀਂ ਲੜਕੇ ਨੂੰ ਕਿਉਂ ਹੋਸਪਿਟਲ ਲਿਆਈਏ, ਫਿਰ ਤਾਂ ਅਸੀਂ ਸਾਰਾ ਉੱਥੇ ਚੀਜ਼ ਕਰ ਲਈਏ।
ਕਿਹੜੇ ਹਸਪਤਾਲ ਦਾਖਲ ਹੈ?
ਇਹ ਸਰ ਨਾਰੰਗ ਦੇ, ਨਾਰਦ ਦੇ, ਹਾਂਜੀ।
ਨਾਰਦ। ਠੀਕ ਹੈ।